ਇਹ ਜੀ ਨਾ ਤਾਂ ਡਲੇ ਮਾਰਦਾ ਲੋਕਾਂ ਦੇ, ਨਾਲੇ ਜੀ ਇਹ ਕੀ ਕੀ ਪਤਾ ਕੀ ਕਹਦੇ।
ਬੱਚਿਆਂ ਦੇ, ਔਰਤਾਂ ਦੇ ਲੰਗਰਾਂ ਵਾਲੇ ਲੋਕਾਂ ਦੇ ਡਲੇ ਮਾਰਦਾ। ਫਿਰ ਇਹਨਾਂ ਦੀ ਮਜਬੂਰੀ ਬਣ ਜਾਂਦੀ ਵੀ ਇਹ ਕਿਤੇ ਸੜਕ ਤੇ ਲਿਆ ਕੇ ਮਰ ਨਾ ਜਾਵੇ, ਤਾਂ ਕਰਕੇ ਇਹਨਾਂ ਨੇ ਸੰਗਲ ਲਾ ਕੇ ਰੱਖਿਆ ਹੋਇਆ।
ਹਰ ਮਾਂ-ਬਾਪ ਦੀ ਇੱਛਾ ਹੁੰਦੀ ਹੈ ਕਿ ਉਹਨਾਂ ਦੇ ਪੁੱਤਰ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣ ਕੇ ਉਹਨਾਂ ਦੀ ਸੇਵਾ ਕਰਨ। ਪਰ ਜੇਕਰ ਬੁਢਾਪੇ ਵਿੱਚ ਮਾਪਿਆਂ ਨੂੰ ਹੀ ਆਪਣੇ ਪੁੱਤਰਾਂ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਣਾ ਪਵੇ ਤਾਂ ਤੁਸੀਂ ਕੀ ਕਹੋਗੇ? ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਗੁਰਨੇ ਕਲਾਂ ਦੀ, ਜਿੱਥੇ ਦੀਆਂ ਬੁੱਢੀਆਂ ਔਰਤਾਂ ਆਪਣੇ ਬੁਢਾਪੇ ਦੇ ਸਹਾਰਾ ਬਣਨ ਵਾਲੇ ਆਪਣੇ ਮਾਨਸਿਕ ਸੰਤੁਲਨ ਖੁਆ ਚੁੱਕੇ ਪੁੱਤਰਾਂ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਣ ਲਈ ਮਜਬੂਰ ਹਨ।
ਹਾਂ ਸਰ, ਜਿਹੜਾ ਆਪਣਾ ਉਹ ਮੰਗੂ ਸਿੰਘ ਆ, ਜਿਹਦਾ ਜਮਾਂਦਰੂ ਆ ਮੁੰਡਾ, ਦਿਮਾਗੀ ਅਪਸੈਟ ਆ, ਜਿਹੜਾ ਉਹਨੂੰ ਸੰਗਲ ਲਾਏ ਹੋਏ ਨੇ, ਉਹਦੇ ਘਰ ਦੇ ਮੂਹਰੇ ਜਿਹੜੀ ਮੇਨ ਸੜਕ ਲੰਘਦੀ ਹੈ, ਉਹ ਮਸ਼ੀਨਰੀ ਦੇ ਮੂਹਰੇ ਆ ਜਾਂਦਾ ਹੈ, ਬੱਚਿਆਂ ਦੇ, ਔਰਤਾਂ ਦੇ ਲੰਗਰਾਂ ਵਾਲੇ ਲੋਕਾਂ ਦੇ ਡਲੇ ਮਾਰਦਾ, ਉਹ ਮਜਬੂਰੀ 'ਚ ਉਹਨਾਂ ਨੇ ਬੰਨ੍ਹ ਕੇ ਰੱਖਿਆ ਹੋਇਆ। ਦੂਸਰਾ ਜੋ ਹੁਣ ਆਪਾਂ ਪਾਲੂ ਸਿੰਘ ਦੇ ਘਰ ਖੜੇ ਆ, ਇਹ ਵੀ 2007 ਦੇ ਵਿੱਚੋਂ ਵਧੀਆ ਨੌਜਵਾਨ ਸੀ, ਕੰਮ ਕਰਦਾ ਸੀਗਾ, ਪਰੰਤੂ ਇਹਦੀ ਜਿਹੜੀ ਦਿਮਾਗੀ ਹਾਲਤ ਆ ਉਹ ਵਿਗੜ ਗਈ, ਅਪਸੈਟ ਹੋ ਗਿਆ। ਹੁਣ ਇਹ ਇਹਨਾਂ ਦੇ ਜਿਹੜੀ ਸੜਕ ਆ ਉਹ ਵੀ ਇਹਨਾਂ ਦੇ ਬਾਹਰ ਮੂਹਰ ਦੀ ਹੈ, ਲੋਕਾਂ ਦੇ ਲੰਗਰਾਂ ਦੇ ਡਲੇ ਮਾਰਦਾ ਹੈ ਜਾਂ ਕੋਈ ਟਰੱਕ ਬੱਸ ਆਉਂਦਾ ਉਹਦੇ ਮੂਹਰੇ ਵੀ ਡਲੇ ਮੂਹਰੇ ਹੋ ਜਾਂਦਾ ਹੈ। ਫਿਰ ਇਹਨਾਂ ਦੀ ਮਜਬੂਰੀ ਬਣ ਜਾਂਦੀ ਵੀ ਇਹ ਕਿਤੇ ਸੜਕ ਤੇ ਲਿਆ ਕੇ ਮਰ ਨਾ ਜਾਵੇ, ਤਾਂ ਕਰਕੇ ਇਹਨਾਂ ਨੇ ਸੰਗਲ ਲਾ ਕੇ ਰੱਖਿਆ ਹੋਇਆ। ਹੁਣ ਜਿਹੜੇ ਨੇ ਘਰ ਹੈ, ਆਪਾਂ ਨੇ ਦਾ ਘਰ ਦੇਖਿਆ ਕਿ ਖੁੱਡੇ ਵਰਗਾ ਘਰ ਹੈ, ਜਿਹਦੇ ਵਿੱਚ ਰਹਿਣਾ ਵੀ ਬਹੁਤ ਮੁਸ਼ਕਲ ਹੈ। ਹੁਣ ਅਸੀਂ ਪਿੰਡ ਨਿਵਾਸੀ, ਗ੍ਰਾਮ ਪੰਚਾਇਤ, ਸਾਰੇ ਹੀ ਸਾਡੇ ਪਿੰਡ ਵਾਸੀਆਂ ਦੀ ਮੰਗ ਹੈ ਕਿ ਇਹ ਦੋਹੇ ਘਰ ਨੇ ਜਿਹੜੇ ਗਰੀਬ ਨੇ, ਬਹੁਤ ਅਤੀ ਗਰੀਬ ਨੇ, ਇਲਾਜ ਕਰਨ ਦੀ ਸਮਰੱਥਾ ਨਹੀਂ ਇਹਨਾਂ ਦੀ, ਇਹਨਾਂ ਨੂੰ ਇਲਾਜ ਕਰਾਉਣ ਵਾਸਤੇ ਸਰਕਾਰ ਮਦਦ ਦੇਵੇ, ਇਹੀ ਸਾਡੀ ਮੰਗ ਹੈ।
ਇਹ ਜੀ ਨਾ ਤਾਂ ਡਲੇ ਮਾਰਦਾ ਲੋਕਾਂ ਦੇ, ਨਾਲੇ ਜੀ ਇਹ ਕੀ ਕੀ ਪਤਾ ਕੀ ਕਹਦੇ। ਅਸੀਂ ਤਾਂ ਸਹਾਇਤਾ ਮੰਗਦੇ ਆ ਜੀ, ਜੇ ਕੋਈ ਦੇਊਗਾ। ਇਹਨੂੰ 10 ਸਾਲ ਹੋ ਗਏ, ਅੱਜ ਜਮੇ ਨਹੀਂ ਕਰਾਇਆ ਸੀ ਤਾਂ ਪੈਸਿਆਂ ਦਾ ਤੋੜ।
ਦੋ ਬੱਚੇ ਨੇ ਵੀਰ ਜੀ, ਕੰਮ ਧੰਦਾ ਕਰਕੇ ਇਹਨਾਂ ਦੀ ਪਾਲਣਾ ਕਰੀ ਮੈਂ, ਪੋਚਾ ਕੱਲਾ ਲਾ ਕੇ, ਗੋਹਾ ਸਿੱਟ ਕੇ। ਇੱਕ ਪੜ ਗਿਆ ਵਿਚਾਰਾ ਬਾਹਰ, ਇੱਕ ਮਿਹਨਤ ਕਰਦਾ ਗਾ। ਕੋਈ ਗੌਰਮੈਂਟ ਵੱਲੋਂ ਕੋਈ ਸਹਾਇਤਾ ਮਿਲ ਜੇ ਬੱਚੇ ਨੂੰ, ਕੋਈ ਕੰਮ ਧੰਦਾ ਮਿਲ ਜੇ, ਸਾਨੂੰ ਮਿਲ ਜੇ, ਇਹਦੀ ਇਲਾਜ ਵਾਸਤੇ ਸਹੀ ਹੋ ਜਾਣ ਬਸ, ਹੋਰ ਕੋਈ ਮਦਦ ਨਹੀਂ।
ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।